ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿਣ ਨਹੀਂ ਦਿੱਤਾ ਉਹਨਾਂ ਇੱਕ ਲਿਮਟਿਡ ਪਾਰਟੀ ਬਣਾ ਲਈ ਅਕਾਲੀ ਦਲ ਵੀਰੋ ਹਲਕਾ ਪੰਥਕ ਹੀ ਆ ਪਰ ਪੰਥਕ ਹਲਕਾ ਜਿਹੜਾ ਪੰਥ ਦੇ ਨਾਂ ਤੇ ਅਕਾਲੀ ਦਲ ਤਰੋ ਕਮਾਉਂਦਾ ਰਿਹਾ ਉਹ ਐਰਕਾਂ ਲੋਕਾਂ ਇਹਨਾਂ ਦੇ ਹੱਕ ਤੇ ਨਹੀਂ ਪੁਗਤਨਾ ਜਦੋਂ ਤੁਹਾਡੇ ਭਰਾ ਦਾ ਨਾਂ ਨਾਉਸ ਹੋਇਆ ਆਮ ਆਦਮੀ ਪਾਰਟੀ ਵੱਲੋਂ ਤੇ ਬੀਬਾ ਹਰ ਸਿਮਰਤ ਕੌਰ ਬਾਦਲ ਇਥੋਂ ਫੇਰ ਪਿੱਛੇ ਆਪਦੇ ਹਲਕਾ ਗੱਲ ਫਿਰ ਵਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੂੰ ਕੋਰ ਕਮੇਟੀ ਵੱਲੋਂ ਤੇ ਵਿਕਰਮ ਸਿੰਘ ਮਜੀਠੀਆ ਨੇ ਅੱਗੇ ਦੱਸਾਂ ਕੀ ਕਿਹਾ ਉਹਨਾਂ ਨੇ ਕਿਹਾ ਵੀ ਬਾਪੂ ਜਦੋਂ ਸ਼ੇਰ ਦੇਣਾ ਦਾ ਉਦੋਂ ਮੈਨੂੰ ਆਵਾਜ਼ ਮਾਰ ਲੈਂਦੇ ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਡਾਰ ਕੇ ਅੱਗੇ ਮੇਰੀ ਬਲੀ ਦਵਾਤੀ ਜੇ ਮੈਨੂੰ ਰਾਹਤਾ ਜੇ ਮੈਂ ਨਹੀਂ ਕਟੂਰ ਸਾਹਿਬ ਨੂੰ ਲੜ। ਜੇ ਕੇ ਨੇ ਕੋਈ ਗਲਤ ਕੰਮ ਕੀਤਾ ਅਹੀਂ ਕਹਿਤਾ ਪੁਲਿਸ ਹਫਤਰਾਂ ਨੂੰ ਠੋਕ ਕੇ ਪਰਚਾ ਦੇ ਤੇ ਕਾਰ ਕਾਰਵਾਈ ਛੁੱਟ ਸਲਾਖਾਂ ਦੇ ਪਿੱਛੇ। ਨਾ ਕਿਸੇ ਸਮਗਲਰ ਦੀ ਨਾ ਕਿਸੇ ਤਸਕਰ ਦੀ ਪਹਿਲਾਂ ਮਦਦ ਕੀਤੀ ਨਾ ਭਰਾਵੋ ਗਾ ਕਰ। ਕਿਹਸਾ ਇੱਕ ਬੰਦਾ ਵੀ ਦੱਸ ਦੇ ਕੇ ਸਮੈਕ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ। ਕਿਹ ਗੈਂਗਸਟਰ ਦੀ ਪੁਸ਼ਤ ਪਣਾਈ ਕੀਤੀ ਹੋਵੇ। ਕਿਹ 2 ਨੰਬਰ ਦੀ ਸ਼ਰਾਬ ਇੱਤਨ ਵਾਲੇ ਦੀ ਪੁਸ਼ਤ ਪਣਾਈ ਕੀਤੀ ਹੋਵੇ। ਨਾ ਕੀਤੀ ਆ ਨਾ ਗਾ ਕਰਾਂਗੇ ਭਰਾਵੋ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾ ਦੇ ਪੁੱਤਾਂ ਦੀਆਂ ਲਾਛਾਂ ਤੋਂ ਇਕੱਠੇ ਕੀਤੇ ਹੋ। ਇਹ ਲੋਕ ਲੋਕਾਂ ਦੀਆਂ ਲਾਛਾਂ ਤੋਂ نوٹ ਇਕੱਠੇ ਕਰਦੇ ਰਿਆ ਭਰਾਵੋ ਜਿਹੜੇ ਪਿੰਡ ਚੋ ਜਿਹੜੇ ਹਲਕੇ 'ਚੋਂ ਮੇਰੀ ਲੀਡ ਵੱਧ ਹੋਈ ਜਿਹੜੀਆਂ ਗਰੰਟਾਂ ਆਉਣੀਆਂ ਮੇਰਾ ਵੀ ਫਰਜ਼ ਪੰਦਾ ਫੇਰ ਉਸ ਹਲਕੇ ਨੂੰ ਉਸ ਪਿੰਡ ਨੂੰ ਉਸ ਸ਼ਹਿਰ ਨੂੰ ਵੱਧ ਤੋਂ ਵੱਧ ਗਰੰਟਾਂ ਦਿਆਂ ਤੇ ਤੁਹਾਡੇ ਚੱਲ ਕੇ ਇੱਕ ਇੱਕ ਕਦਮ ਨੂੰ ਸਿਰ ਮੱਥੇ ਪਰਵਾਨ ਕਰਦਾ ਤੇ ਤੁਹਾਡੇ ਕੱਠ ਨੂੰ ਵੇਖ ਕੇ ਤੁਹਾਡੇ ਕੱਠ ਨੂੰ ਵੇਖ ਕੇ ਵਿਰੋਧੀਆਂ ਦੇ ਹੌਸਲੇ ਪਸਤ ਹੋ ਜਾਣਗੇ ਤੇ ਬਾਕੀ ਜਿਹੜੀਆਂ ਸਾਡੀਆਂ ਅੱਠ ਮidan ਸਭਾ ਹੋਰ ਨੇ ਉਹਨਾਂ ਦੇ ਵਿੱਚ ਹੋਰ ਜੋਸ਼ ਭਰ ਜਾਵੇਗਾ ਹੋਰ ਉਤਸ਼ਾਹ ਆ ਜਾਵੇਗਾ ਕੇ ਖੇਮ ਕਰਨ ਵਾਲਿਆਂ ਨੇ ਸਰਦਾਰ ਸਰਵਣ ਸਿੰਘ ਤੋਂ ਨੋਣਾ ਨੇ ਤੇ ਖੇਮ ਕਰਨ ਵਾਲੇ ਆਮ ਆਦਮੀ ਪਾਰਟੀ ਵਾਲੇ ਆਗੂਆਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ ਖੇਮ ਕਰਨ ਨਾਲ ਕੇ ਦੀ ਜੇ ਪਿਛਲੀ ਵਾਰ 12500 ਆਰੀ ਤੇ ਉਹ ਐਰਕਾ 32000 ਦੀ ਲੀਡ ਕਰ ਦੇਣੀ ਆ ਤੇ ਲੀਡਰਸ਼ਿਪ ਵਾਲੇ ਖੇਮ ਕਰਨ ਵਾਲੇ ਕਿਤੇ ਇੱਥੇ ਇਕੱਠੇ ਆਏ ਆ ਤੇ ਠਾਠ ਕਾਠਾ ਮਾਰਦਾ ਠਾਠਾ ਮਾਰਦਾ ਇਕੱਠ ਮੈਨੂੰ ਲੱਗਦਾ ਘੱਟ ਤੋਂ ਘੱਟ 20000 ਦੇ ਕਰੀਬ ਮੇਰੇ ਨੌਜਵਾਨ ਵੀਰ ਬਜ਼ੁਰਗ ਮੇਰੇ ਭਰਾ ਇੱਥੇ ਆਏ ਹੋਣੇ ਆ ਤੇ ਤੁਹਾਨੂੰ ਵੇਖ ਕੇ ਮੈਨੂੰ ਇੰਨੀ એનર્ਜੀ ਤੇ ਮੇਰਾ ਇੰਦਾ ਹੌਸਲਾ ਵਧ ਗਿਆ ਕਿ ਲਾਲਜੀਤ ਸਿੰਘ ਭੁੱਲਰ ਨੂੰ ਹਰਾਉਣ ਵਾਲਾ ਹੁਣ ਕੋਈ ਸੂਰਮਾ ਨਹੀਂ ਜੰਮਦਾ ਸਰੀਆ ਕਾਲ ਤੇ ਭਰਾਵੋ ਜਦੋਂ ਪਾਰਟੀਆਂ ਦੇ ਵਿੱਚ ਗੱਲਾਂ ਚੱਲਦੀਆਂ ਤੇ ਜਿਵੇਂ ਆਪਣੀ ਪਾਰਟੀ ਦੀਆਂ ਗੱਲਾਂ ਚੱਲਦੀਆਂ ਵਿਰੋਧੀਆਂ ਨੂੰ ਪਤਾ ਲੱਗਦਾ ਉਵੇਂ ਵਿਰੋਧੀਆਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤੇ ਆਪਣੇ ਕੋਲ ਵੀ ਗੱਲਾਂ ਪਹੁੰਚਦੀਆਂ ਹੋ ਸਕਦਾ ਤੁਹਾਡੇ ਕੋਲ ਵੀ ਗੱਲਾਂ ਪਹੁੰਚਦੀਆਂ ਹੋਣ ਮੈਂ ਗੱਲ ਕਰਾਂ ਕਾਂਗਰਸ ਦੀ ਹੌੜਾ ਜਸਬੀਰ ਸਿੰਘ ਡਿੰਪਾ ਜਿਹੜੇ ਇੱਥੋਂ ਮੌਜੂਦਾ ਐਮਪੀ ਨੇ ਉਹ ਕੱਲ ਲਾਈਵ ਵੀ ਹੋਇਆ ਉਹਨਾਂ ਨੇ ਇਹ ਗੱਲ ਵੀ ਕੀਤੀ ਆ ਕਿ ਜੇ ਮੈਨੂੰ ਟਿਕਟ ਨਾ ਮਿਲੀ ਤੇ ਜਿੰਨੂੰ ਵੀ ਟਿਕਟ ਮਿਲੂ ਮੈਂ ਉਹਦੀ ਮਦਦ ਕਰੂੰਗਾ ਮੈਂ ਉਹਦੀ ਅੱਗੇ ਲਾ ਕੇ ਸਪੋਰਟ ਕਰੂੰਗਾ ਮੈਂ ਪਾਰਟੀ ਦੇ ਨਾਲ ਖੜਾ ਆ ਤੇ ਵੀਰੋ ਸਮਝੋ ਜਸਪੀਰ ਸਿੰਘ ਡਿੰਪੇ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਲਾਲਜੀਤ ਪੁੱਲਰ ਖਡੂਰ ਸਾਹਿਬ ਲੋਕ ਸਭਾ ਤੋਂ ਛਾਣਨਾ ਜਿੱਤਦਾ ਪਿਆ ਆ ਨਹੀਂ ਤੇ ਕੋਈ ਉਮੀਦਵਾਰ ਸਿਟਿੰਗ ਐਮਪੀ ਜਾਂ ਸਿਟਿੰਗ ਐਮਐਲਏ ਆਪ ਦੀ ਉਮੀਦਵਾਰੀ ਦਾ ਹੱਕ ਨਹੀਂ ਛੱਡਦਾ ਹੁੰਦਾ ਉਹ ਆਪ ਦੀ ਉਮੀਦਵਾਰੀ ਦਾ ਹੱਕ ਦਾਵਾ ਠੋਕਦਾ ਹੀ ਹੁੰਦਾ ਭਾਵੇਂ ਕੋਈ ਵੀ ਹੋਵੇ ਕੋਈ ਆਪਦਾ ਘਰ ਨਹੀਂ ਛੱਡਦਾ ਹੁੰਦਾ ਹੁਣ ਡਿੰਪਾ ਸਾਹਿਬ ਦੀ ਇਹ ਸੋਚਿਆ ਕੈਰ ਕਾ ਗੱਲ ਨਹੀਂ ਬਾਨੀ ਮੈਦਾਨ ਖੜੀ ਮਾਲੀ ਛੱਡ ਤੀਏ ਗਾਂ ਸਤਾਈ ਚ ਵੇਖੀ ਜਾਓ ਤੇ ਉਹਦੇ ਬਾਅਦ ਅਕਾਲੀ ਦਲ ਦੀ ਗੱਲ ਕਰੀਏ ਤੁਸੀਂ ਵੀ ਸੁਣਿਆ ਹੋਣਾ ਇੱਥੋਂ ਕਹਿੰਦੇ ਹੀ ਬੀਬਾ ਹਰਿ ਸਿਮਰਤ ਕੌਰ ਬਾਦਲ ਨੂੰ ਲੜਾਉਣਾ ਖਡੂਰ ਸਾਹਿਬ ਲੋਕ ਸਭਾ ਤੋਂ ਕਿਉਂ ਲੜਾਉਣਾ ਅਕਾਲੀ ਦਲ ਵਾਲੇ ਸਮਝਦੇ ਆ ਹਲਕਾ ਪੰਥਕ ਹਲਕਾਇਆ ਤੇ ਵੀਰੋ ਹੈਗਾ ਵਾਕੇ ਹੀ ਪੰਥਕ ਹਲਕਾਇਆ ਪਰ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿਣ ਨਹੀਂ ਦਿੱਤਾ ਉਹਨਾਂ ਇੱਕ ਲਿਮਟਿਡ ਪਾਰਟੀ ਬਣਾ ਲਈ ਅਕਾਲੀ ਦਲ ਵੀਰੋ ਹਲਕਾ ਪੰਥਕ ਹੀ ਆ ਪਰ ਪੰਥਕ ਹਲਕਾ ਜਿਹੜਾ ਪੰਥ ਦੇ ਨਾਂ ਤੇ ਅਕਾਲੀ ਦਲ ਤਰੋ ਕਮਾਉਂਦਾ ਰਿਹਾ ਉਹ ਐਰਕਨ ਲੋਕਾ ਇਹਨਾਂ ਦੇ ਹੱਕ ਤੇ ਨਹੀਂ ਪੁੱਗਤਨਾ ਪੰਥਕ ਹਲਕਾ ਪੰਥ ਦੇ ਨਾਲ ਖੜੂਗਾ ਆਮ ਆਦਮੀ ਪਾਰਟੀ ਦੇ ਨਾਲ ਖੜੂਗਾ ਵੱਡੀ ਲੀਡ ਦਾ ਖਡੂਰ ਸਾਹਿਬ ਲੋਕ ਸਭਾ ਜਿਤਾਊਗਾ ਬੋਲੇ ਸੋਨਹੀ ਸਤ ਸ੍ਰੀ ਅਕਾਲ ਭਰਾਵੋ ਜਦੋਂ ਹਰਸਿਮਰਤ ਕੌਰ ਬਾਦਲ ਇਥੋਂ ਲਾਂਲ ਲਈ ਤਿਆਰ ਹੋਏ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਰਵਾ ਕਰਾਇਆ ਆਪਾਂ ਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਇੱਕ ਵਾਅਦ ਪਾਰਟੀ ਆ ਜਿਹੜੀ ਸਰਵਾ ਕਰਵਾ ਕੇ ਟਿਕਟ ਦਿੰਦੀ ਆ ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ 117 ਦੇ 117 ਉਮੀਦਵਾਰ ਸਰਵਾ ਕਰਾ ਕੇ ਖਿਲਾਰੇ ਵੋਟਾਂ ਦੇ ਵਿੱਚ ਤੇ ਸਰਵਾ ਹੋਇਆ ਜਿਨ੍ਹਾਂ ਨੂੰ ਲੋਕ ਚਾਹੁੰਦੇ ਸਨ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ 2022 ਦੇ ਵੇਲੇ ਤੇ ਭਰਾਵੋ 117 ਉਮੀਦਵਾਰਾਂ ਦੇ ਵਿੱਚੋਂ 92 ਉਮੀਦਵਾਰ ਲੋਕਾਂ ਨੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੇ ਜੇ ਲੋਕਾਂ ਦੇ ਮੁਤਾਬਕ ਉਮੀਦਵਾਰ ਦਿੱਤੇ ਉਹ ਤਾਂ ਕਰਕੇ ਏਡਾ ਵੱਡਾ ਬਹੁਮਤ ਆਇਆ ਜਿਹਨੂੰ ਲੋਕ ਚਾਹੁੰਦੇ ਆ ਜੇ ਪਾਰਟੀਆਂ ਨੂੰ ਟਿਕਟ ਦੇਣ ਤੇ ਫਿਰ ਲੋਕ ਫਤਵਾ ਵੀ ਵੱਡਾ ਦਿੰਦੇ ਆ ਭਰਾਵੋ ਉਸੇ ਤਰ੍ਹਾਂ ਹੀ ਜਿਵੇਂ 117 ਚੋਂ 92 ਜਿੱਤ ਕੇ ਵਿਧਾਨ ਸਭਾ ਚ ਗਏ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ ਹੁਣ ਫੇਰ ਆਮ ਆਦਮੀ ਪਾਰਟੀ ਨੇ ਸਰਵਾ ਕਰਾਇਆ 13 ਦੇ 13 ਹਲਕਿਆਂ ਚ ਸਰਵਾ ਕਰਾਇਆ ਤੇ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਸਰਵਾ ਹੋਰ ਹੋਰ ਨਾਵਾਂ ਦਾ ਚੱਲਦਾ ਹੀ ਤੇ ਜਿਹੜੀ ਸੰਗਤ ਆ ਉਹਨਾਂ ਲੋਕਾਂ ਨੇ ਨਾ ਲਿਆ ਵੀ ਇਹ ਬੰਦੇ ਨਹੀਂ ਜਿੱਤਣਾ ਜੇ ਜਿਤਾਉਣਾ ਜੇ ਤੇ ਲਾਲਜੀਤ ਪੁੱਲਰ ਨੂੰ ਟਿਕਟ ਦਿਓ ਤੋਹਾਂ ਭਰਾਵਾਂ ਨੇ ਹੀ ਨਾ ਲਿਆ ਪਹਿਲਾਂ ਤਾਂ ਮੈਂ ਤੁਹਾਨੂੰ ਸਿੱਧਾ ਕਰਦਾ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ ਤੁਹਾਡੇ ਭਰਾਵਾਂ ਨੂੰ ਫੋਨ ਆਏ ਸੱਥਾਂ ਜੋ ਸਰਵਾਇਆ ਦੁਕਾਨਦਾਰਾਂ ਤੋਂ ਸਰਵਾ ਕੀਤਾ ਗਿਆ ਵਪਾਰੀਆਂ ਤੋਂ ਆੜਤੀਆਂ ਤੋਂ ਸਰਵਾ ਕੀਤਾ ਗਿਆ ਮਜ਼ਦੂਰਾਂ ਤੋਂ ਪੱਲੇਦਾਰਾਂ ਤੋਂ ਮਿਸਤਰੀਆਂ ਤੋਂ ਸਰਵਾ ਕੀਤਾ ਗਿਆ ਤੇ ਲੋਕਾਂ ਨੇ ਨਾਲ ਆ ਜੇ ਜਿਤਨਾ ਆਮ ਆਦਮੀ ਪਾਰਟੀ ਲਾਲ ਜਿਤ ਭੁੱਲਰ ਨੂੰ ਟਿਕਟ ਦੇ ਐਮਪੀ ਦੀ ਤੇ ਜਿੱਤ ਨਿਸ਼ਚਿਤ ਆ ਸਾਥ ਸ੍ਰੀਆ ਕਾਲ ਤੇ ਭਰਾਵੋ ਮੈਂ ਤੁਹਾਡਾ ਸਾਰਿਆਂ ਦਾ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਲਾਲਜੀਤ ਸਿੰਘ ਪੁੱਲਰ ਨੂੰ ਪਹਿਲਾ ਐਮਐਲਏ ਤੇ ਮੁੜਕੇ ਵਜ਼ੀਰ ਤੇ ਹੁਣ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਂ ਧੰਨਵਾਦ ਕਰਦਾ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਜਿਨ੍ਹਾਂ ਨੇ ਆੜੀਆਂ ਆੜੀਆਂ ਵਜ਼ੀਰੀਆਂ ਦਿੱਤੀਆਂ ਤੇ ਹੁਣ ਮੈਂਬਰ ਪਾਰਲੀਮੈਂਟ ਵਰਗੀ ਸੇਵਾ ਕਰਨ ਦਾ ਮੌਕਾ ਦਿੱਤਾ ਜੇ ਕੁਝ ਹੁੰਦਾ ਆ ਤੇ ਪ੍ਰਭੂ ਤਖਤ ਤੇ ਤਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੀ ਦਿੰਦੇ ਆ ਤੇ ਮਹਾਰਾਜ ਕਿਰਪਾ ਕਰੇ ਜੇ ਤੁਸੀਂ ਦਾਸ ਨੂੰ ਜਿਤਾ ਕੇ ਉਹ ਜਿਤਾ ਤੇ ਤੁਸਾਂ ਦਿੱਤਾ ਅੱਜ ਖੇਮ ਕਰਨ ਵਾਲਿਆਂ ਨੇ ਮੋਢ ਬੰਤ ਤਾ ਬਲੇ ਸ਼ਾਨ ਹੈ ਸਾਤਰੀਆ ਕਾਲ ਜਦੋਂ ਤੁਹਾਡੇ ਭਰਾ ਦਾ ਨਾਂ ਨਾਉਸ ਹੋਇਆ ਆਮ ਆਦਮੀ ਪਾਰਟੀ ਵੱਲੋਂ ਤੇ ਬੀਬਾ ਹਰ ਸਿਮਰਤ ਕੌਰ ਬਾਦਲ ਇਥੋਂ ਫੇਰ ਪਿੱਛੇ ਆਪਦੇ ਹਲਕਿਆਲ ਮੁੜ ਗਏ ਫੇਰ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸਰਦਾਰ ਸੁਖਵੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਵੱਲੋਂ ਤੇ ਬਿਕਰਮ ਸਿੰਘ ਮਜੀਠੀਆ ਨੇ ਅੱਗੇ ਉਹ ਦੱਸਾਂ ਕੀ ਕਿਹਾ ਉਹਨਾਂ ਨੇ ਕਿਹਾ ਵੀ ਭਾਊ ਜਦੋਂ ਸਿਰ ਦੇਣਾ ਦਾ ਉਦੋਂ ਮੈਨੂੰ ਬਾਜ ਮਾਰ ਲਿੰਦੇ ਅਕੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਲਾੜ ਕੇ ਅੱਗੇ ਮੇਰੀ ਬਲੀ ਦਿਵਾਤੀ ਜੇ ਮੈਨੂੰ ਰਾਤ ਆ ਜੇ ਮੈਂ ਨਹੀਂ ਖਡੂਰ ਸਾਹਿਬੋਂ ਲੜਨੀ ਆਦੇਸ਼ ਪ੍ਰਤਾਪ ਨੂੰ ਕਰੋ ਅਕੇ ਤੇ ਭਰਾਵੋ ਆਦੇਸ਼ ਪ੍ਰਤਾਪ ਨੇ ਸਾਰੀ ਜ਼ਿੰਦਗੀ ਨਾਲ ਤੇ ਵਿਰਥੇ ਬਲਟੋਏ ਦੀ ਚੰਗੀ ਕੀਤੀ ਨਾ ਹਰਬੀ ਸੰਧੂ ਦੀ ਚੰਗੀ ਕੀਤੀ ਨਾ ਬ੍ਰਾਂਪੁਰੇ ਦੀ ਚੰਗੀ ਕੀਤੀ ਆਦੇਸ਼ ਪ੍ਰਤਾਪ ਕੇਵੇਂ ਹੁੰਦਾ ਮੈਂ ਐਮਪੀ ਦੀ ਚੋਣ ਨਹੀਂ ਲੜਨੀ ਮੈਂ ਤਾਂ ਗਿਆ 27 ਵੇਖੂ ਮੈਂ ਨਹੀਂ ਚੋਣ ਲੜਨੀ ਵੀ ਜਿਹੜੇ ਵੀ ਉਮੀਦਵਾਰ ਨੂੰ ਅੱਗੇ ਕਰਦੇ ਆ ਉਹੋ ਹੀ ਪੂਚਾਂ ਚੋ ਕੇ ਪੱਜ ਜਾਂਦਾ ਤਗੜੇ ਹੋ ਜੋ ਜਿੱਤ ਤਾਂ ਢੀ ਨਿਸ਼ਚਿਤ ਆ ਜਿੱਤ ਤਾਂ ਢੀ ਨਿਸ਼ਚਿਤ ਆ ਹੁਣ ਬਸ ਲੀਡ ਵਧਾ ਦਿਓ ਜਿੰਨੀ ਲੀਡ ਵਧ ਕਰ ਜੋਗੇ ਭਰਾਵੋ ਵੇਖੋ ਜਿਹੜੇ ਪਿੰਡ ਚੋਂ ਜਿਹੜੇ ਹਲਕੇ ਚੋਂ ਮੇਰੀ ਲੀਡ ਵਧ ਹੋਈ ਜਿਹੜੀਆਂ ਗਰੰਟਾ ਆਉਣੀਆਂ ਮੇਰਾ ਵੀ ਫਰਜ਼ ਪੰਦਾ ਫੇ ਰੋਸ ਹਲਕੇ ਨੂੰ ਉਸ ਪਿੰਡ ਨੂੰ ਉਸ ਸ਼ਹਿਰ ਨੂੰ ਵੱਧ ਤੋਂ ਵੱਧ ਗਰੰਟਾ ਦਿਆਂ ਕਿਤੇ ਜਿੰਦਾਬਾਦ ਕਿਤੇ ਗਲ ਦੀ ਗਰੰਟਾ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਊਗੀ ਤੇ ਬਾਕੀ ਰਹੀ ਗੱਲ ਕੰਮਾਂ ਦੀ ਪਿਛਲੀਆਂ ਸਰਕਾਰਾਂ ਰਵੈਤੀ ਪਾਰਟੀਆਂ ਦੀਆਂ ਜਦੋਂ ਸਰਕਾਰਾਂ ਬਣਦੀਆਂ ਸਨ ਪਹਿਲੇ 4 ਸਾਲਾਂ ਦੇ ਵਿੱਚ ਨਜਾਇਜ਼ ਪਰਚੇ ੱੱਕੇ ਛਾਈਆਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹਿਰਨ ਸਮੈਗ ਦੇ ਸਮਗਲਰ ਗੈਂਗਸਟਰਾਂ ਦੀ ਪਿੱਥ ਠਾਪੜੀ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੁਹਾਡਾ ਭਰਾ ਸਰਵਣ ਸਿੰਘ ਤੋਂ ਨਹੀਂ ਤੋਂ ਖੇਮ ਕਰ ਤੋਂ ਐਮ ਐਲ ਏ ਲਾਗਲੇ ਹਲਕੇ ਤੋਂ ਪੱਟੀ ਤੋਂ ਲਾਲਜੀਤ ਸਿੰਘ ਪੁੱਲਰ ਨੂੰ ਜਿਤਾਇਆ ਪੱਟੀ ਦੇ ਲੋਕਾਂ ਨੇ ਤੇ ਮੁੜ ਕੇ ਪਾਰਟੀ ਨੇ ਮਾਨ ਦਿੱਤਾ ਬਾਬੇ ਨਾਨਕ ਨੇ ਵਜ਼ੀਰ ਬਣਾਇਆ ਪੰਜਾਬ ਦਾ ਨਾ ਲਾਲਜੀਤ ਸਿੰਘ ਪੁੱਲਰ ਨੇ ਨਾ ਸਰਵਣ ਸਿੰਘ ਧੋਨ ਨੇ ਨਾ ਤੇ ਕਿਸੇ ਨਸ਼ੇ ਦੇ ਸਦਾਗਰ ਦੀ ਪਿੱਠ ਥਾਪੜੀ ਨਾ ਕਿਸੇ ਗੈਂਗਸਟਰ ਨੂੰ ਪੜਾਵਾ ਦਿੱਤਾ ਜੇ ਕੇ ਨੇ ਕੋਈ ਗਲਤ ਕੰਮ ਕੀਤਾ ਅਸੀਂ ਕਹਿਤਾ ਪੁਲਿਸ ਅਫਸਰਾਂ ਨੂੰ ਠੋਕ ਕੇ ਪਰਚਾ ਦੇ ਤੇ ਕਾਰ ਕਾਰਵਾਈ ਛੁੱਟ ਸਲਾਖਾਂ ਦੇ ਪਿੱਛੇ ਇਹਨੂੰ ਨਾ ਕਿਸੇ ਸਮਗਲਰ ਦੀ ਨਾ ਕਿਸੇ ਤਸਕਰ ਦੀ ਪਹਿਲਾਂ ਮਦਦ ਕੀਤੀ ਨਾ ਭਰਾਵੋ ਗਾਂ ਕਰਨੀ ਮੈਂ ਆਪਦੇ ਪੱਟੀ ਹਲਕੇ ਦੀ ਗੱਲ ਕਰ ਸਾਡੇ ਪਹਿਲਾਂ ਦੇਸ਼ ਪ੍ਰਤਾਪ ਕੈਰੋਂ ਦੇ ਸੰਗੀ ਸਾਥੀ ਹੇਰ ਉਹਨਾਂ ਸਬਾਕ ਵੇਚਦੇ ਰਹੇ ਤੇ ਵਕਾਉਂਦੇ ਰਹੇ ਤੇ ਉਹਨਾਂ ਦੀ ਪੁਸ਼ਤ ਪੜਾਈ ਟਾਡੇ ਹਲਕੇ ਦੇ ਤੇ ਤਰਨਤਾਰ ਹਲਕੇ ਦੇ ਜਿਹੜੇ ਆਗੂ ਲਾਏ ਬਾਹਰਲੇ ਹਲਕੇ ਸਾਡੇ ਪੱਟੀ ਹਲਕੇ ਉਹ ਪੁਸ਼ਤ ਪਨਾਹੀ ਕਰਦੇ ਰਹੇ ਉਹਨਾਂ ਦੇ ਲੀਡਰ ਉਹਨਾਂ ਬੰਦਿਆਂ ਦੀ ਜਿਹੜੇ ਗਲਤ ਕੰਮ ਕਰਦੇ ਸਨ ਤੇ ਮੁੜ ਕੇ ਬਣੀ ਕਾਂਗਰਸੀ ਸਰਕਾਰ ਹਰਮਿੰਦਰ ਸਿੰਘ ਗਿੱਲ ਐਮ ਐਲ ਏ ਬਣੇ ਤੇ ਜਿਹੜੇ ਘਰ ਰਹਿ ਕੇ ਉਹ ਇਲੈਕਸ਼ਨ ਲੜਦੇ ਰਹੇ 17 ਦੀ ਉਸ ਘਰੇ 2 ਨੰਬਰ ਦੀ ਸ਼ਰਾਬ ਲੱਗੀ ਸ਼ਰਾਬ ਦੂਜੀਆਂ ਸਟੇਟਾਂ ਤੋਂ ਆ ਕੇ ਵੇਖਦੀ ਰਹੀ ਰੋਜ਼ ਤੇ ਦੋ ਦੋ ਤਿੰਨ ਤਿੰਨ ਟਰੱਕ ਦੋ ਨੰਬਰ ਦੀ ਸ਼ਰਾਬ ਦੇ ਲੱਥਨੇ ਤੇ ਰੋਜ਼ ਉਹ ਦੋ ਨੰਬਰ ਦੀ ਸ਼ਰਾਬ ਹਲਕੇ ਚ ਜ਼ਿਲ੍ਹੇ ਚ ਵਿਕਣੀ ਤੇ ਤੁਹਾਨੂੰ ਪਤਾ ਨਾ ਤਰਨਤਾਨ ਤੇ ਅਮਰਸਰ ਦੇ ਵਿੱਚ ਜਰੀਲੀ ਸ਼ਰਾਬ ਨਾਲ ਸੈਂਕੜੇ ਮੁਕਤਾ ਹੋਈਆਂ ਸੀ ਤੇ ਉਹ ਕਿਹਦੀ ਸ਼ਰਾਬ ਨਾਲ ਹੋਈਆਂ ਇਹਨਾਂ ਐਮਐਲਏ ਤੇ ਪੀਏ ਤੇ ਇਹਨਾਂ ਦੇ ਜਿਹੜੇ ਨਾਲ ਦੇ ਸੰਗੀ ਸਾਥੀ ਉਹਨਾਂ ਦੀ ਦੋ ਨੰਬਰ ਦੀ ਸ਼ਰਾਬ ਜਰੀਲੀ ਸ਼ਰਾਬ ਨਾਲ ਉਹ ਮੁਕਤਾ ਹੋਈਆਂ ਸੀ ਉਹਦੇ ਬਾਅਦ ਜਿਹੜੇ ਘਰ ਰਹਿ ਕੇ ਐਮਐਲਏ ਹਰਮਿੰਦਰ ਗਿੱਲ ਨੇ 2017 ਦੀ ਇਲੈਕਸ਼ਨ ਲੜੀ ਉਸ ਘਰ ਵਾਲੇ ਹੇਰੋਇਨ ਸਮੈਕ ਵਿੱਚ ਨਾਲੇ ਬੰਦਿਆਂ ਨੂੰ ਪ੍ਰਮੋਟ ਕਰਦੇ ਰਹੇ ਉਹਨਾਂ ਤੇ ਪਰਚੇ ਹੋਣੇ ਉਹਨਾਂ ਨੂੰ ਪੁਲਿਸ ਨੂੰ ਫੜਨਾ ਦੇਣਾ ਤੇ ਭਰਾਵੋ ਉਹਨਾਂ ਬੰਦਿਆਂ ਤੇ 20-20 ਪਰਚੇ ਹੀ ਤੇ ਜਦੋਂ ਐਮਐਲਏ ਦੀ ਸ਼ਿਫਾਰਚ ਹੋਣੀ ਉਹਨਾਂ ਬੰਦਿਆਂ ਨੂੰ ਫੜਨਾ ਨਾ ਉਹਨਾਂ ਬੰਦਿਆਂ ਦੇ ਡੇ ਦਿਲ ਵਧ ਕੇ ਦਿਨ ਦਿਹਾੜੇ ਪਿਸਤੌਲ ਲੈ ਕੇ ਉਹਨਾਂ ਲੋਕਾਂ ਨੂੰ ਗੋਲੀਆਂ ਮਾਰਨੀਆਂ ਲੋਕਾਂ ਨੂੰ ਡਰਾਉਣਾ ਧਮਕਾਉਣਾ ਸੱਟਾਂ ਲਾਉਣੀਆਂ ਲੱਤਾਂ ਬਾਵਾ ਭੰਨਣੀਆਂ ਉਹਨਾਂ ਬੰਦਿਆਂ ਨੇ ਤੇ ਇੱਕ ਦਿਨ ਮੇਰੇ ਘਰ ਲਾ ਕੇ ਸਰੀਆਲੀ ਵਾਲੀ ਚੁੰਗੀ ਲਾ ਕੇ ਉਹ ਦੋ ਬੰਦੇ ਤੁਹਾਨੂੰ ਯਾਦ ਹੋਣਾ ਨਾ ਦੋਹਾਂ ਬੰਦਿਆਂ ਦਾ ਮੁੜਕੇ ਮਰਡਰ ਹੋ ਗਿਆ ਸੀ ਉਹ ਹਰਮਿੰਦਰ ਗਿੱਲ ਦੇ ਸੰਗੀ ਸਾਥੀ ਸਨ ਹੀਰੋਨ ਸਮੈਗ ਦੇ ਉਹ ਵੱਡੇ ਸਮਗਲਰ ਸਨ ਉਹ ਆਪ ਦੇ ਲੋ ਉੱਥੇ ਬੰਦਿਆਂ ਨੂੰ ਡਰਾਉਣ ਐ ਪਿਸਤੌਲ ਕੱਢਿਆ ਤੇ ਜਿਹੜੇ ਬੰਦੇ ਉੱਥੇ ਸਰੀਆਲੀ ਰੋਡ ਵਾੜੇ ਸਨ ਉਹਨਾਂ ਉਹਨਾਂ ਦਾ ਪਿਸਤੌਲ ਖੋ ਕੇ ਦੋਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ ਨਾ ਹਰਮਿੰਦਰ ਗੇਲਰ ਕੇ ਲੀਡਰ ਕਿਸੇ ਮੁੰਡੇ ਨੂੰ ਇਸ ਤਰ੍ਹਾਂ ਦੀ ਸ਼ਹਿਦ ਦੇਂਦੇ ਤੇ ਨਾ ਉਹ ਮੁੰਡੇ ਸਮਗਲਰ ਬੰਦੇ ਨਾ ਉਹ ਮੁੰਡੇ ਕਤਲ ਹੁੰਦੇ ਨਾ ਉਹਨਾਂ ਦੀਆਂ ਮਾਵਾਂ ਤੇ ਪਿਓ ਉਹਨਾਂ ਦੇ ਘਰ ਦੇ ਰੋਂਦੇ ਹੁਣ ਅੱਖਾਂ ਤੇ ਕਸੁੰਨ ਦੇ ਦੇ ਰੋਂਦੇ ਉਹਨਾਂ ਦੇ ਘਰ ਦੇ ਕਿ ਅਸੀਂ ਇਹੋ ਜਿਹੇ ਲੀਡਰਾਂ ਤੋਂ ਆਪਣੇ ਮੁੰਡਿਆਂ ਨੂੰ ਪਿੱਛੇ ਰੱਖਦੇ ਪ੍ਰਭੋ ਲਾਲਜੀਤ ਪੁੱਲਰ ਐਮਐਲਏ ਬਣਿਆ ਮੰਤਰੀ ਬਣਿਆ ਧੁੰਨ ਐਮਐਲਏ ਬਣਿਆ ਕਿਸੇ ਇੱਕ ਬੰਦਾ ਵੀ ਦੱਸ ਦੇ ਕਹੇ ਸਮੈਕ ਵਾਲੇ ਦੀ ਪੁਸਤ ਪਣਾਈ ਕੀਤੀ ਹੋਵੇ ਕਹੇ ਗੈਂਗਸਟਰ ਦੀ ਪੁਸਤ ਪਣਾਈ ਕੀਤੀ ਹੋਵੇ ਕਹੇ 2 ਨੰਬਰ ਦੀ ਸ਼ਰਾਬ ਇਤਨ ਵਾਲੇ ਦੀ ਪੁਸਤ ਪਣਾਈ ਕੀਤੀ ਹੋਵੇ ਨਾ ਕੀਤੀ ਆ ਨਾ ਗਾ ਕਰਾਂਗੇ ਪ੍ਰਭੋ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾਂ ਦੇ ਪੁੱਤਾਂ ਦੀਆਂ ਲਾਛਾਂ ਤੋਂ ਇਕੱਠੇ ਕੀਤੇ ਹੋਣ ਇਹ ਲੋਕ ਲੋਕਾਂ ਦੀਆਂ ਲਾਛਾਂ ਤੋਂ نوٹ ਇਕੱਠੇ ਕਰਦੇ ਰਹਾ ਪ੍ਰਭੋ ਇਥੋਂ ਤੱਕ ਕਿ ਜਿਹੜੇ ਐਮਐਲਏ ਆ ਟਕਾਲਾਂ ਨੂੰ ਇਹ ਆਪ ਦਾ ਹਿੱਸਾ ਜਿਹੜੀ 2 ਨੰਬਰ ਦੀ ਸ਼ਰਾਬ ਵੇਕਦੀ ਸੀ ਅੰਨਕਾਂ ਠਾਹ ਕਰਕੇ ਆਂ ਅੱਖਾਂ ਠਾਹ ਕਰਕੇ ਗਿਣ-ਗਿਣ ਕੇ ਆਪਦੇ ਹਿੱਸੇ ਖੜਦੇ ਰਹੇ ਜਿਹੜੇ ਬੰਦੇ ਉੱਥੇ ਸ਼ਰਾਬ ਦਾ ਧੰਦਾ ਕਰਦੇ ਰਹੇ ਉਹ ਬੰਦੇ ਇਹਨਾਂ ਦੀਆਂ ਸਾਰੀਆਂ ਅਸੀਂ ਬੋਲਦੇ ਘਟਿਆ ਇਹਨਾਂ ਦੀ ਏਕ-ਇਕ ਗੱਲ ਦਾ ਸਾਨੂੰ ਪਤਾ ਅਸੀਂ ਬੋਲਦੇ ਘਟਿਆ ਅਸੀਂ ਆਨੇ ਆਂ ਵੀ ਚਲੋ ਏ ਰਾਂਝਾ ਰਾਜ ਕਰਨ ਪਰ ਹੁਣ ਹੁਣ ਇਲੈਕਸ਼ਨ ਆ ਜੇ ਕੋਈ ਗੱਲ ਕਰਨਗੇ ਇਹਨਾਂ ਦੀ ਗੱਲ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਪਿੱਛੇ ਨਹੀਂ ਹਟਾਂਗੇ ਜਿਹੜੀ ਗੱਲ ਇਹ ਕਰਨਗੇ ਉਹਦਾ ਦੋ ਟੋਕ ਇਹਨਾਂ ਨੂੰ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ